ਅੱਧੀ ਰਾਤ ਇਸ ਖੇਤ ਦੇ ਵਿੱਚ ਕੋਈ ਬਿਲਡਿੰਗ ਦੀ ਉਸਾਰੀ ਦਾ ਕੰਮ ਨਹੀਂ ਚੱਲ ਰਿਹਾ, ਨਾ ਹੀ ਕੋਈ ਕੰਸਟਰਕਸ਼ਨ ਚੱਲ ਰਹੀ ਹੈ, ਬਲਕਿ ਖੇਤਾਂ ਦੇ ਵਿੱਚੋਂ ਸੋਨੇ ਦੇ ਸਿੱਕੇ ਨਿਕਲ ਰਹੇ ਨੇ। ਧੜਾ ਧੜ ਲੋਕਾਂ ਦੀ ਭੀੜ ਵਧਣੀ ਸ਼ੁਰੂ ਹੁੰਦੀ ਹੈ ਤੇ ਲੋਕ ਆਪਣੇ ਆਪਣੇ ਹੱਥਾਂ ਦੇ ਵਿੱਚ ਔਜ਼ਾਰ ਜਿਹੜੇ ਲੈ ਕੇ ਆਉਂਦੇ ਨੇ, ਤਾਂ ਧੜਾ ਧੜ ਖੇਤ ਨੂੰ ਖੋਦਣਾ ਸ਼ੁਰੂ ਕਰ ਦਿੰਦੇ ਨੇ, ਖੱਡੇ ਕਰਨੇ ਸ਼ੁਰੂ ਕਰ ਦਿੰਦੇ ਨੇ। ਅੱਧੀ ਰਾਤ ਲੋਕਾਂ ਦੇ ਵੱਲੋਂ ਖੇਤ ਦੇ ਵਿੱਚ ਸੋਨੇ ਦੇ ਸਿੱਕੇ ਲੱਭੇ ਜਾ ਰਹੇ ਨੇ। ਇਸ ਆਸ ਦੇ ਵਿੱਚ ਇਹਨਾਂ ਦੇ ਵੱਲੋਂ ਲਗਾਤਾਰ ਖੁਦਾਈ ਕੀਤੀ ਜਾ ਰਹੀ ਹੈ। ਇੱਥੇ ਦੇ ਲੋਕਾਂ ਦਾ ਦਾਅਵਾ ਵੀ ਹੈ ਕਿ ਸੋਨੇ ਦੇ ਸਿੱਕੇ ਇਹਨਾਂ ਨੂੰ ਮਿਲ ਰਹੇ ਨੇ ਤੇ ਉੱਥੇ ਦੀ ਪ੍ਰਸ਼ਾਸਨ ਦਾ ਇਹ ਦਾਅਵਾ ਹੈ ਕਿ ਇੱਥੇ ਮੁਗਲ ਸਮੇਂ ਦੇ ਕੋਈ ਸਿੱਕੇ ਹੋ ਸਕਦੇ ਨੇ, ਲੇਕਿਨ ਕਿਹਾ ਜਾ ਰਿਹਾ ਪ੍ਰਸ਼ਾਸਨ ਨੂੰ ਇਸ ਗੱਲ ਦੇ ਉੱਤੇ ਧਿਆਨ ਦੇਣਾ ਚਾਹੀਦਾ, ਨਾ ਕਿ ਆਮ ਲੋਕ ਇੱਥੇ ਇਕੱਠੇ ਹੋਣ ਤੇ ਖੇਤਾਂ ਦੇ ਵਿੱਚੋਂ ਸੋਨੇ ਦੇ ਸਿੱਕੇ ਲੱਭਣੇ ਸ਼ੁਰੂ ਕਰ ਦੇਣ। ਤਾਂ ਅਜਿਹੇ ਦੇ ਵਿੱਚ ਪ੍ਰਸ਼ਾਸਨ ਨੂੰ ਵੀ ਗੰਭੀਰਤਾ ਦੇ ਵਿੱਚ ਲੈਣਾ ਚਾਹੀਦਾ ਹੈ, ਗੰਭੀਰਤਾ ਦੇ ਨਾਲ ਇਸ ਮਾਮਲੇ ਨੂੰ ਲੈਣਾ ਚਾਹੀਦਾ ਹੈ, ਇਸ ਥਾਂ ਨੂੰ ਜ਼ਬਤ ਕਰਕੇ ਜਿਹੜਾ ਹੈ ਇਸ ਦੀ ਨਿਗਰਾਨੀ ਕਰਨੀ ਚਾਹੀਦੀ ਹੈ। ਤਾਂ ਇਹ ਖਬਰ ਜਿਹੜੀ ਹੈ ਵਾਇਰਲ ਹੋ ਰਹੀ ਹੈ, ਕਾਫੀ ਜ਼ਿਆਦਾ ਲੋਕ ਇਸ ਨੂੰ ਜਿਹੜਾ ਹੈ ਸਾਂਝਾ ਕਰ ਰਹੇ, ਇੱਕ ਦੂਸਰੇ ਦੇ ਨਾਲ ਸ਼ੇਅਰ ਕਰ ਰਹੇ ਨੇ, ਅਲੱਗ-ਅਲੱਗ ਤਰੀਕੇ ਦੇ ਕਮੈਂਟ ਕਰ ਰਹੇ ਨੇ। ਕੀ ਪ੍ਰਸ਼ਾਸਨ ਇਸ ਦੇ ਉੱਪਰ ਕਰੇਗਾ, ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਲੇਕਿਨ ਇਸ ਵੇਲੇ ਇਹ ਵੀਡੀਓ ਨੂੰ ਦੇਖ ਕੇ ਕਾਫੀ ਹੈਰਾਨੀ ਹੁੰਦੀ ਹੈ ਕਿ ਕਿਵੇਂ ਇਸ ਖੇਤ ਦੇ ਵਿੱਚ ਸੋਨੇ ਦੇ ਸਿੱਕੇ ਪਾਏ ਜਾ ਰਹੇ ਨੇ। ਫਾਵੜਾ ਲੈ ਕੇ ਅਲੱਗ-ਅਲੱਗ ਆਪਣੇ ਹੱਥਾਂ ਦੇ ਵਿੱਚ ਔਜ਼ਾਰ ਲੈ ਕੇ ਪਹੁੰਚਦੇ ਨੇ ਲੋਕ। ਕਿੰਨੀ ਭੀੜ ਦੇਖ ਸਕਦੇ ਹੋ ਤੁਸੀਂ ਇੱਥੇ ਇਕੱਠੀ ਹੋ ਜਾਂਦੀ ਹੈ। ਟਾਰਚ ਲੈ ਕੇ ਰੋਸ਼ਨੀ ਹੀ ਰੋਸ਼ਨੀ ਜਿਹੜੀ ਹੈ ਇਸ ਖੇਤ ਦੇ ਵਿੱਚ ਕਰ ਦਿੰਦੇ ਨੇ। ਅਜਿਹਾ ਲੱਗ ਰਿਹਾ ਕਿ ਮਜ਼ਦੂਰ ਕੰਮ ਕਰ ਰਹੇ ਨੇ, ਲੇਕਿਨ ਇਹ ਆਮ ਲੋਕ ਨੇ ਜਿਹੜੇ ਇੱਕ ਦੂਸਰੇ ਨੂੰ ਦੇਖ ਦੇਖ ਕੇ ਇੱਥੇ ਪਹੁੰਚਦੇ ਨੇ। ਜਦੋਂ ਪਤਾ ਲੱਗਦਾ ਹੈ ਕਿ ਇੱਥੇ ਸੋਨੇ ਦੇ ਸਿੱਕੇ ਨਿਕਲ ਰਹੇ ਨੇ, ਤਾਂ ਅੱਧੀ ਰਾਤ ਨੂੰ ਖੱਡਾ ਖੋਦਣ ਲੱਗ ਜਾਂਦੇ ਨੇ। ਇਹ ਕੋਈ ਮਜ਼ਦੂਰ ਨਹੀਂ ਹੈ, ਨਾ ਕੋਈ ਇੱਥੇ ਬਿਲਡਿੰਗ ਦੀ ਉਸਾਰੀ ਚੱਲ ਰਹੀ ਹੈ। ਆਮ ਲੋਕ ਜਿਹੜੇ ਧੜਾ ਧੜ ਖੱਡੇ ਖੋਦਣੇ ਸ਼ੁਰੂ ਕਰ ਦਿੰਦੇ ਨੇ। ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਇਹ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿ ਇਹ ਆਮ ਲੋਕ ਕਿਵੇਂ ਡੂੰਘੇ ਖੱਡੇ ਖੋਦ ਕੇ ਇਸ ਆਸ ਦੇ ਵਿੱਚ ਲੱਗੇ ਹੋਏ ਨੇ, ਮਜ਼ਦੂਰੀ ਕਰਨ ਲੱਗੇ ਹੋਏ ਨੇ ਕਿ ਸੋਨੇ ਦੇ ਸਿੱਕੇ ਇਹਨਾਂ ਨੂੰ ਮਿਲਣਗੇ ਤੇ ਇਹ ਮਾਲੋ ਮਾਲ ਹੋ ਜਾਣਗੇ। ਤਾਂ ਦੇਖ ਸਕਦੇ ਹੋ ਸੋਨੇ ਦੇ ਸਿੱਕੇ ਕਿਹਾ ਜਾ ਰਿਹਾ ਇਸ ਦੇ ਵਿੱਚੋਂ ਨਿਕਲ ਰਹੇ ਨੇ। ਤਾਂ ਕਿਹਾ ਜਾ ਰਿਹਾ ਹੈ ਕਿ ਇਸ ਪਿੰਡ ਦੇ ਵਿੱਚ ਅਚਾਨਕ ਮੁਗਲ ਸਮੇਂ ਦੇ ਸੋਨੇ ਦੇ ਸਿੱਕੇ ਦੀ ਅਫਵਾਹ ਫੈਲਦੀ ਹੈ, ਜਿਸ ਤੋਂ ਬਾਅਦ ਮਹਿਲਾਵਾਂ, ਬੱਚੇ, ਬਜ਼ੁਰਗ ਸਾਰੇ ਟਾਰਚ ਲੈ ਕੇ ਖੇਤਾਂ ਦੇ ਵਿੱਚ ਸੋਨਾ ਲੱਭਣ ਪਹੁੰਚ ਜਾਂਦੇ ਨੇ। ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਜਦੋਂ ਵਾਇਰਲ ਹੁੰਦੀ ਹੈ, ਜਦੋਂ ਇਹ ਅੱਗ ਵਾਂਗ ਫੈਲਦੀ ਹੈ ਖਬਰ ਹਰ ਇੱਕ ਦੇ ਕੰਨਾਂ ਤੱਕ, ਜਿਸ ਤੋਂ ਬਾਅਦ ਸੈਂਕੜੇ ਲੋਕ, ਹਜ਼ਾਰਾਂ ਲੋਕ ਇੱਥੇ ਜ਼ਮੀਨ ਖੋਦਣ ਦੇ ਲਈ ਪਹੁੰਚ ਜਾਂਦੇ ਨੇ। ਤਾਂ ਸਾਰਿਆਂ ਦੇ ਮਨਾਂ ਦੇ ਵਿੱਚ ਇਹੀ ਹੈ ਕਿ ਸਾਡੇ ਹੱਥ ਦੇ ਵਿੱਚ ਵੀ ਸੋਨੇ ਦਾ ਕੋਈ ਸਿੱਕਾ ਲੱਗੇ, ਅਸੀਂ ਵੀ ਕਰੋੜਪਤੀ ਬਣ ਜਾਈਏ, ਇੰਨੇ ਸਿੱਕੇ ਇਕੱਠੇ ਕਰ ਲਈਏ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਵੇਂ ਇਹ ਵੀਡੀਓ ਵਾਇਰਲ ਹੋ ਰਹੀ ਹੈ। ਮੱਧ ਪ੍ਰਦੇਸ਼ ਦੀ ਇਹ ਵੀਡੀਓ, ਬੁਰਹਾਨਪੁਰ ਦੇ ਅਸੀਰਗੜ੍ਹ ਪਿੰਡ ਦੀ ਇਹ ਵੀਡੀਓ, ਜਿੱਥੇ ਕਿ ਸੋਨੇ ਦੇ ਸਿੱਕਿਆਂ ਦੀ ਅਫਵਾਹ ਫੈਲਦੀ ਹੈ, ਜਿਸ ਤੋਂ ਬਾਅਦ ਲੋਕ ਇੱਥੇ ਇਕੱਠੇ ਹੁੰਦੇ ਨੇ ਤੇ ਸਿੱਕੇ ਇਕੱਠੇ ਕਰਨ ਦੀ ਆਸ ਦੇ ਵਿੱਚ ਇੱਥੇ ਪਹੁੰਚਦੇ ਨੇ।